ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਜੀ, ਤਰਨਤਾਰਨ ਜਿਮਨੀ ਚੋਣ ਤੋਂ ਬਾਅਦ ਪੰਜਾਬ ਦੀ ਅਕਾਲੀ ਸਿਆਸਤ ਦੇ ਵਿੱਚ ਇੱਕ ਵਾਰ ਫਿਰ ਤੋਂ ਵੱਡੀ ਚਰਚਾ ਛਿੜ ਗਈ ਹੈ ਕਿ sukhbir badal ਵੱਡਾ ਤੇ ਜਾਂ ਫਿਰ panthak ਏਕਤਾ ਵਾਲਾ ਧੜਾ ਜਿਹੜਾ ਉਹ ਵੱਡਾ। ਕਰਿਓ ਵਿਸ਼ਲੇਸ਼ਣ ਡੱਲਾ ਜੀ।
ਦੇਖੋ, ਇਹ ਬਹੁਤ ਹੀ ਵੱਡਾ ਸਵਾਲ ਹੈ ਔਰ ਜਦੋਂ ਤਰਨ ਤਾਰਨ ਦੀ ਜ਼ਿਮਨੀ ਚੋਣ ਐਲਾਨੀ ਗਈ, ਜਦੋਂ ਕਸ਼ਮੀਰ ਸਿੰਘ ਸੋਹਲ ਦੁਨੀਆ ਤੋਂ ਚਲੇ ਗਏ, ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਸੀ, ਤੇ ਜਦੋਂ ਜ਼ਿਮਨੀ ਚੋਣ ਐਲਾਨੀ ਗਈ ਤਰਨ ਤਾਰਨ ਦੀ, ਉਸ ਤੋਂ ਪਹਿਲਾਂ ਹੀ sukhbir singh badal ਇਸ ਚੋਣ ਦੀ ਮਹੱਤਤਾ ਨੂੰ ਸਮਝਦੇ ਸੀ ਔਰ ਉਹਨਾਂ ਨੇ, ਕਿਉਂਕਿ ਹਰਮੀਤ ਸਿੰਘ ਸੰਧੂ ਨੇ ਉਸ ਵੇਲੇ shiromani akali dal ਤੋਂ ਅਸਤੀਫਾ ਦੇ ਰੱਖਿਆ ਸੀ, ਉਹ ਨਾ ਤਾਂ ਪੁਨਰ ਸੁਰਜੀਤ akali dal ਵਾਲੇ ਪਾਸੇ ਗਏ, ਨਾ ਹੀ ਉਹ ਕਾਂਗਰਸ ਪਾਰਟੀ ਦੇ ਵਿੱਚ ਗਏ। ਹਰਮੀਤ ਸਿੰਘ ਸੰਧੂ ਬਾਰੇ ਪਹਿਲਾਂ ਇਹ ਦਾਅਵੇ ਕੀਤੇ ਜਾਂਦੇ ਰਹੇ ਕਿ ਉਹ ਕਾਂਗਰਸ ਦੇ ਲੀਡਰਾਂ ਦੇ ਨਾਲ ਵੀ ਸੰਪਰਕ ਦੇ ਵਿੱਚ ਸੀ ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਨਾਲ ਵੀ ਸੰਪਰਕ ਸੀ। ਸੋ ਉਹਨਾਂ ਨੇ ਫੈਸਲਾ ਕਰ ਲਿਆ, ਬਾਅਦ ਦੇ ਵਿੱਚ ਉਹ ਚਲੇ ਗਏ ਆਮ ਆਦਮੀ ਪਾਰਟੀ 'ਚ। ਅਜਿਹੇ ਮੌਕੇ ਤੇ ਕਾਹਲੀ ਕਾਹਲੀ 'ਚ shiromani akali dal ਵੱਲੋਂ ਆਜ਼ਾਦ ਗਰੁੱਪ ਤੋਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਉਹਨਾਂ ਨੂੰ akali dal 'ਚ ਸ਼ਾਮਲ ਕਰਾਇਆ ਗਿਆ। ਉਹਨਾਂ ਨੇ ਸ਼ਕਤੀ ਪ੍ਰਦਰਸ਼ਨ ਕੀਤਾ, ਉਹਨਾਂ ਨੇ ਇੱਕ ਵੱਡੀ ਰੈਲੀ ਕੀਤੀ ਸੀ ਜਿਹਦੇ ਵਿੱਚ ਦਾਅਵਾ ਕੀਤਾ ਗਿਆ ਕਿ ਪੈਂਤੀ ਚਾਲੀ ਪਿੰਡਾਂ ਦੀਆਂ ਪੰਚਾਇਤਾਂ ਵੀ ਉਹਨਾਂ ਦੇ ਨਾਲ ਹੈ। ਉੱਥੇ ਪਹੁੰਚੇ ਸੀ sukhbir singh badal ਤੇ sukhbir badal ਨੇ ਉੱਥੇ ਹੀ ਕਿਹਾ ਸੀ ਕਿ ਭਾਵੇਂ ਜਾਨ ਨਾ ਵਾਰਨੀ ਪਵੇ, ਹਰ ਹਾਲਤ ਦੇ ਵਿੱਚ ਜਿਹੜੀ ਤਰਨ ਤਾਰਨ ਦੀ ਜ਼ਿਮਨੀ ਚੋਣ ਹੈ ਇਹ ਮੈਂ ਜਿੱਤਣੀ ਹੈ। sukhbir badal ਨੂੰ ਇਸ ਗੱਲ ਦਾ ਪਤਾ ਸੀ ਕਿ ਲੁਧਿਆਣੇ 'ਚ ਜ਼ਮਾਨਤ ਜ਼ਬਤ ਕਰਾਉਣ ਤੋਂ ਬਾਅਦ ਔਰ ਉਸ ਤੋਂ ਪਹਿਲਾਂ ਜਲੰਧਰ 'ਚ ਜ਼ਮਾਨਤ ਜ਼ਬਤ ਹੋਈ, ਅਗਰ panthak ਹਲਕੇ ਦੇ ਵਿੱਚ, ਤਰਨ ਤਾਰਨ ਦੇ ਇਸ panthak ਹਲਕੇ ਦੇ ਵਿੱਚ ਅਗਰ sukhbir singh badal ਦਮਦਾਰ ਵਾਪਸੀ ਨਹੀਂ ਕਰਦੇ ਤੇ ਅਕਾਲੀ ਸਿਆਸਤ ਦੇ ਵਿੱਚ ਉਹ ਪਿੱਛੇ ਪੈ ਜਾਣਗੇ, ਪਰ ਉਹਨਾਂ ਦੀ ਪਾਰਟੀ shiromani akali dal ਵੀ ਬਹੁਤ ਪਿੱਛੇ ਪੈ ਜਾਏਗੀ ਤੇ ਫਿਰ ਜਿਹੜੀਆਂ ਦੂਜੀਆਂ ਧਿਰਾਂ ਨੇ, ਭਾਵੇਂ ਪੁਨਰ ਸੁਰਜੀਤ akali dal ਹੈ, ਭਾਵੇਂ panthak ਕੌਂਸਲ ਹੈ, ਭਾਵੇਂ ਵਾਰਿਸ punjab ਦੇ ਹੈ, ਉਹ ਧਿਰਾਂ ਬਹੁਤ ਅੱਗੇ ਨਿਕਲ ਸਕਦੀਆਂ ਨੇ। ਤੁਹਾਨੂੰ ਯਾਦ ਹੋਣਾ ਕਿ sukhbir badal ਜਦੋਂ ਸੰਗਰੂਰ ਦੇ ਵਿੱਚ ਜ਼ਿਮਨੀ ਚੋਣ ਸੀ ਲੋਕ ਸਭਾ ਦੀ, ਸਿਮਰਨਜੀਤ ਸਿੰਘ ਮਾਨ ਦੇ ਨਾਲ ਵੀ ਸਮਝੌਤੇ ਦੇ ਰੂਪ ਦੇ ਵਿੱਚ ਗਏ ਸੀ ਕਿ ਕਿਉਂ ਨਾ ਅਸੀਂ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਭੈਣ ਹੈ ਉਹਨੂੰ ਸਾਂਝੇ ਉਮੀਦਵਾਰ ਦੇ ਤੌਰ ਤੇ ਅਸੀਂ ਚੋਣ ਲੜੀਏ।
ਉਸ ਵੇਲੇ ਸਿਮਰਨਜੀਤ ਸਿੰਘ ਮਾਨ ਨੇ ਇਨਕਾਰ ਕਰ ਦਿੱਤਾ ਸੀ। ਹੁਣ ਸਿਮਰਨਜੀਤ ਸਿੰਘ ਮਾਨ ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਅੰਮ੍ਰਿਤਪਾਲ ਸਿੰਘ ਦੇ, ਵਾਰਸ ਪੰਜਾਬ ਦੇ ਔਰ ਪੁਨਰ ਸੁਰਜੀਤ ਅਕਾਲੀ ਦਲ ਦੇ, ਇਹਨਾਂ ਸਾਰਿਆਂ ਦੇ ਜਿਹੜੇ ਸਾਂਝੇ ਕੈਂਡੀਡੇਟ ਸੀ ਮਨਦੀਪ ਸਿੰਘ, ਉਹਦਾ ਸਮਰਥਨ ਕਰ ਰਹੇ ਸੀ। ਕਹਿਣ ਦਾ ਮਤਲਬ ਹੈ sukhbir badal ਨੇ ਜਦੋਂ ਚੋਣ ਦਾ ਐਲਾਨ ਹੋਇਆ ਉਸ ਤੋਂ ਪਹਿਲਾਂ, ਜਦੋਂ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ, ਉਸੇ ਵੇਲੇ ਤੈਅ ਕਰ ਲਿਆ ਸੀ ਕਿ ਇਹ ਚੋਣ ਅਕਾਲੀ ਦਲ ਨੇ ਜ਼ੋਰ ਦੇ ਨਾਲ ਲੜਨੀ ਹੈ। ਅਗਰ ਅਜਿਹਾ ਨਹੀਂ ਹੁੰਦਾ ਤੇ ਫਿਰ sukhbir badal ਦੀ ਜਿਹੜੀ ਅਗਵਾਈ ਹੈ ਉਹਦੇ ਤੇ ਬਹੁਤ ਵੱਡਾ ਸਵਾਲ ਖੜਾ ਹੋਣਾ ਸੀ। ਹਾਲਾਂਕਿ ਵਿੱਚ ਹੜ੍ਹ ਆਏ, ਹੜ੍ਹਾਂ ਦੇ ਦਰਮਿਆਨ sukhbir ਨੇ ਜਿਹੜਾ ਕੰਮ ਕੀਤਾ ਉਹਦੇ ਨਾਲ sukhbir ਦੀ ਇਮੇਜ ਥੋੜ੍ਹੀ ਜਿਹੀ ਚੰਗੀ ਹੋਈ, ਪਰ ਅਸਲੀ ਪਰਖ sukhbir Singh badal ਦਾ ਜਿਹੜਾ ਪਰਸੋਂ ਚੌਦਾਂ ਤਰੀਕ ਨੂੰ ਰਿਜ਼ਲਟ ਆਉਣਾ ਤਰਨ ਤਾਰਨ ਦਾ, ਉਹਦੇ ਨਾਲ ਤੈਅ ਹੋਣਾ, ਕਿਉਂਕਿ ਬੀਬੀ ਸੁਖਵਿੰਦਰ ਰੰਧਾਵਾ ਬਾਰੇ ਤਾਂ ਇਹ ਵੀ ਕਿਹਾ ਜਾਂਦਾ ਨਾ ਕਿ ਉਹਨਾਂ ਦੇ ਨਾਲ ਬਹੁਤ ਸਾਰੀਆਂ ਪੰਚਾਇਤਾਂ, ਆਜ਼ਾਦ ਗਰੁੱਪ ਹੈ, ਉਹਨਾਂ ਦੀ ਆਪਣੀ ਸਮਰੱਥਾ ਵੀ ਇਸ ਹਲਕੇ ਦੇ ਵਿੱਚ ਤਕੜੀ ਹੈ। ਹੁਣ sukhbir badal ਦੀ ਜਿੱਤ ਹਾਰ ਦੇ ਨਾਲ ਹੀ sukhbir Singh badal ਦਾ ਅਕਾਲੀ ਸਿਆਸਤ ਦੇ ਵਿੱਚ ਭਵਿੱਖ ਹੈ ਜਿਹੜਾ ਉਹ ਤੈਅ ਹੋਣਾ ਹੈ। ਅਗਰ ਤਾਂ sukhbir Singh badal ਇਹ ਚੋਣ ਜਿਤਾ ਗਿਆ, ਮੈਨੂੰ ਇਹਦੀ ਸੰਭਾਵਨਾ ਘੱਟ ਲੱਗਦੀ ਹੈ। ਅਗਰ sukhbir Singh badal ਇਹ ਚੋਣ ਜਿਤਾ ਗਿਆ ਫਿਰ ਤਾਂ ਉਹ ਅਕਾਲੀ ਸਿਆਸਤ ਦੇ ਵਿੱਚ ਦਮਦਾਰ ਵਾਪਸੀ ਕਰੇਗਾ, ਫਿਰ ਤਾਂ sukhbir badal ਦਾ ਜਿਹੜਾ ਅਕਾਲੀ ਦਲ ਹੈ ਉਹਨਾਂ ਦੇ ਹੌਸਲੇ ਬੁਲੰਦ ਹੋ ਜਾਣਗੇ। ਅਗਰ sukhbir badal ਹਾਰ ਗਿਆ ਫਿਰ sukhbir Singh badal ਦੇ ਅਕਾਲੀ ਦਲ ਤੋਂ ਉਹ ਉਮੀਦ ਕਰਨੀ ਕਿ ਸਤਾਈ ਦੇ ਵਿੱਚ sukhbir Singh badal ਦਾ ਅਕਾਲੀ ਦਲ ਬਹੁਤ ਵੱਡੀ ਵਾਪਸੀ ਕਰੇਗਾ, ਫਿਰ ਉਹ ਸੰਭਵ ਨਹੀਂ ਹੈ। ਅਗਰ ਵਾਰਿਸ ਪੰਜਾਬ ਜਿੱਤ ਗਿਆ, ਮਨਦੀਪ ਸਿੰਘ ਖਾਲਸਾ ਜਿੱਤ ਗਿਆ ਜਾਂ ਦੂਜੇ ਨੰਬਰ ਤੇ ਵੀ ਰਹਿੰਦਾ ਹੈ, ਪਰ ਅਗਰ sukhbir badal ਤੋਂ ਅੱਗੇ ਰਹਿੰਦਾ ਹੈ, ਕਿਉਂਕਿ ਇੱਥੇ ਇੱਕ ਮੁਕਾਬਲਾ ਇਹ ਵੀ ਦੇਖਿਆ ਜਾਣਾ ਹੈ ਕਿ sukhbir Singh badal ਅਗਰ ਤਾਂ ਜਿੱਤਦਾ ਫਿਰ ਤਾਂ ਇੱਕ ਨੰਬਰ ਹੈ, ਅਗਰ ਨਹੀਂ ਜਿੱਤਦਾ ਤੇ sukhbir badal ਕਿੰਨੇ ਨੰਬਰ ਤੇ ਰਹਿੰਦਾ ਹੈ? ਕੀ ਵਾਰਿਸ ਪੰਜਾਬ ਦੇ ਮਨਦੀਪ ਸਿੰਘ ਖਾਲਸਾ ਦੇ ਕੈਂਡੀਡੇਟ ਤੋਂ sukhbir badal ਦਾ ਕੈਂਡੀਡੇਟ ਪਿੱਛੇ ਰਹਿੰਦਾ ਹੈ? ਮੰਨ ਲਓ ਆਮ ਆਦਮੀ ਪਾਰਟੀ ਜਿੱਤਦੀ ਹੈ, ਦੂਜੇ ਨੰਬਰ ਤੇ ਵਾਰਿਸ ਪੰਜਾਬ ਦਾ ਕੈਂਡੀਡੇਟ ਹੈ ਔਰ ਤੀਜੇ ਨੰਬਰ ਤੇ sukhbir badal ਹੈ, ਫਿਰ ਵੀ ਇਹ ਮੰਨਿਆ ਜਾਊਗਾ ਕਿ ਪੁਨਰ ਸੁਰਜੀਤ ਅਕਾਲੀ ਦਲ ਹੋ ਗਏ, panthak ਕੌਂਸਲ ਹੋ ਗਏ, ਵਾਰਿਸ ਪੰਜਾਬ ਦੇ ਹੋ ਗਏ, ਉਹ ਕਿਤੇ ਨਾ ਕਿਤੇ ਤਕੜੇ ਰਹੇ ਤੇ ਲੋਕਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਜ਼ਿਆਦਾ ਸਮਰਥਨ ਤੇ ਭਰੋਸਾ ਹੈ sukhbir badal ਦੇ ਮੁਕਾਬਲੇ, ਕਿਉਂਕਿ ਇਹ ਜ਼ਿਮਨੀ ਚੋਣ ਸੀ। ਜ਼ਿਮਨੀ ਚੋਣ ਦੇ ਵਿੱਚ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਸੱਤਾ ਤਕੜੀ ਹੁੰਦੀ ਹੈ, ਪਰ ਮੈਂ ਹਜੇ ਵੀ ਇਹ ਮੰਨ ਰਿਹਾ ਕਿ ਇਸ ਹਲਕੇ ਦੇ ਵਿੱਚ ਭਾਵੇਂ ਇਹ ਜ਼ਿਮਨੀ ਚੋਣ ਸੀ, ਲੇਕਿਨ ਪਿੰਡਾਂ ਦੇ ਪਿੰਡ ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਉਣ ਲਈ ਆਏ। ਹੁਣ ਮੈਨੂੰ ਹਜੇ ਵੀ ਇਹ ਲੱਗਦਾ ਹੈ ਕਿ ਇਸ ਹਲਕੇ ਦੇ ਵਿੱਚ ਮਨਦੀਪ ਸਿੰਘ ਜੀ ਜਿਹੜਾ ਮੁੱਖ ਮੁਕਾਬਲਾ ਹੈ, ਉਹ ਮਨਦੀਪ ਸਿੰਘ ਔਰ ਆਮ ਆਦਮੀ ਪਾਰਟੀ ਦੇ ਵਿਚਾਲੇ ਹੈ, ਪਹਿਲੀ ਤੇ ਦੂਜੀ ਥਾਂ ਦੇ ਲਈ। ਉਹਦੇ 'ਚ ਭਾਵੇਂ ਮਨਦੀਪ ਸਿੰਘ ਖਾਲਸਾ ਬਾਜ਼ੀ ਮਾਰ ਜੇ, ਭਾਵੇਂ ਆਮ ਆਦਮੀ ਪਾਰਟੀ ਬਾਜ਼ੀ ਮਾਰ ਜੇ, ਮੈਨੂੰ sukhbir singh badal ਦੇ ਉਮੀਦਵਾਰ ਦੀ ਜਿੱਤ ਦੀ ਸੰਭਾਵਨਾ ਉਨੀ ਜ਼ਿਆਦਾ ਨਜ਼ਰ ਨਹੀਂ ਆਉਂਦੀ, ਕਿਉਂਕਿ bhagwant mann ਵਰਗੇ ਲੀਡਰ ਸ਼ਰੇਆਮ ਇਸ ਵਾਰ bhagwant mann ਔਰ sukhbir singh badal, ਇਹ ਦੋਨਾਂ ਨੇ ਅੰਮ੍ਰਿਤਪਾਲ singh ਤੇ ਨਿਸ਼ਾਨਾ ਨਹੀਂ ਵਿੰਨਿਆ। ਅੰਮ੍ਰਿਤਪਾਲ singh ਦੇ ਉੱਪਰ ਇਹ ਦੋਨੇ ਚੁੱਪ ਰਹੇ ਔਰ ਮੁੱਦਿਆਂ ਦੀ ਗੱਲ ਕਰਦੇ ਰਹੇ, ਲੇਕਿਨ bhagwant mann akali ਕੈਂਡੀਡੇਟ ਤੇ ਹਮਲਾਵਰ ਬਹੁਤ ਜ਼ਿਆਦਾ ਰਹੇ। bhagwant mann ਨੇ sukhbir badal ਦੇ ਕੈਂਡੀਡੇਟ ਤੇ ਲਗਾਤਾਰ ਇਹ ਇਲਜ਼ਾਮ ਲਾਏ ਕਿ ਇਹਨਾਂ ਦਾ ਜਿਹੜਾ ਕੈਂਡੀਡੇਟ ਹੈ ਉਹ ਇੱਕ ਗੈਂਗਸਟਰ ਦੀ ਸੱਸ ਹੈ। ਇਹ bhagwant mann ਮੰਚਾਂ ਤੇ ਬੋਲਦਾ ਰਿਹਾ, ਰਾਜਾ ਵੜਿੰਗ ਕਹਿੰਦਾ ਰਿਹਾ ਕਿ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦਿੱਤੀ ਹੈ, ਪਰ ਅੰਮ੍ਰਿਤਪਾਲ ਦੇ ਮਾਮਲੇ ਦੇ ਵਿੱਚ ਰਾਜਾ ਵੜਿੰਗ ਨੇ ਤਾਂ ਟਿੱਪਣੀਆਂ ਕੀਤੀਆਂ ਵੀ ਹਿੰਦੁਸਤਾਨ ਚਾਹੀਦਾ ਹੈ ਜਾਂ ਖਾਲਿਸਤਾਨ ਚਾਹੀਦਾ ਹੈ, ਲੋਕ ਤੈਅ ਕਰਨ। ਰਾਜਾ ਵੜਿੰਗ ਟਿੱਪਣੀਆਂ ਕਰਦਾ ਰਿਹਾ, ਲੇਕਿਨ ਨਾ sukhbir badal ਨਾ bhagwant mann, ਇਹਨਾਂ ਨੇ ਅੰਮ੍ਰਿਤਪਾਲ ਤੇ ਬਹੁਤੀਆਂ ਜ਼ਿਆਦਾ ਟਿੱਪਣੀਆਂ ਨਹੀਂ ਕੀਤੀਆਂ, ਕਿਉਂਕਿ ਇਹ ਦੋਨਾਂ ਨੂੰ ਹੀ ਪਤਾ ਸੀ ਕਿ ਅਗਰ ਅਸੀਂ ਅੰਮ੍ਰਿਤਪਾਲ singh ਤੇ ਨਿਸ਼ਾਨਾ ਵਿੰਨਾਂਗੇ ਤੇ ਸਾਡੇ ਤੇ ਸਵਾਲ ਖੜੇ ਹੋਣਗੇ। ਹੁਣ ਲੋਕ ਇਸ ਗੱਲ ਨੂੰ ਮਹਿਸੂਸ ਕਰਨਗੇ ਤਰਨ ਤਾਰਨ ਦੇ ਮਨਦੀਪ ਸਿੰਘ ਖਾਲਸਾ ਔਰ ਪੁਨਰ ਸੁਰਜੀਤ akali dal, panthak council, Manpreet Ayali ਹੋਣ ਜਾਂ giani harpreet singh ਹੋਣ, ਇਹ ਸਾਰੇ ਲੋਕਾਂ ਨੇ ਆਪਣੀ ਜ਼ੋਰ ਅਜ਼ਮਾਇਸ਼ ਤਾਂ ਪੂਰੀ ਲਾਈ। ਇਹਨਾਂ ਲੋਕਾਂ ਨੇ ਪੂਰਾ ਜ਼ੋਰ ਉੱਥੇ ਜਾ ਕੇ ਲਾਇਆ ਤਰਨ ਤਾਰਨ ਦੇ ਵਿੱਚ ਕਿ ਜਿਹੜੀ ਵੋਟ ਹੈ ਇਸ ਵਾਰ ਮਨਦੀਪ ਸਿੰਘ ਖਾਲਸਾ ਨੂੰ ਪੈਣੀ ਚਾਹੀਦੀ ਹੈ। ਸਿੱਖ ਮੁੱਦਿਆਂ ਦੀ ਉਹਨਾਂ ਨੇ ਬਾਰ-ਬਾਰ ਉੱਥੇ ਗੱਲ ਕੀਤੀ, ਸਿੱਖ ਮੁੱਦੇ ਉਹਨਾਂ ਨੇ ਉੱਥੇ ਉਭਾਰੇ, ਪਰ ਕਿਸੇ ਵੀ ਕੀਮਤ ਤੇ ਜਿਹੜੀਆਂ ਪੰਥਕ ਧਿਰਾਂ ਨੇ ਉਹ ਇਹ ਨਹੀਂ ਚਾਹਣਗੀਆਂ ਕਿ sukhbir singh badal ਜਿੱਤੇ। ਅਗਰ ਅਗਰ bhagwant mann ਵੀ ਉੱਥੇ ਜਿੱਤ ਜਾਂਦਾ ਹੈ ਤੇ ਉਹਨਾਂ ਕੋਲੇ ਇਹ ਕਹਿਣ ਨੂੰ ਰਹੇਗਾ ਕਿ ਇਹਨਾਂ ਦੀ ਸਰਕਾਰ ਸੀ, ਸੱਤਾ ਸੀ, ਸੱਤਾ ਨੇ ਮਸ਼ੀਨਰੀ ਵਰਤੀ, ਸੱਤਾ ਨੇ ਧੱਕਾ ਕੀਤਾ, ਇਹ ਇਲਜ਼ਾਮ ਲੱਗਦੇ ਨੇ ਸੱਤਾ ਤੇ। ਪਰ ਜੇ sukhbir badal ਜਿੱਤ ਗਿਆ ਤੇ ਫਿਰ ਜਿਹੜੀਆਂ ਪੰਥਕ ਧਿਰਾਂ ਨੇ ਉਹਨਾਂ ਦੇ ਲਈ ਸਥਿਤੀ ਬਹੁਤ ਜ਼ਿਆਦਾ ਔਖੀ ਹੋ ਜਾਣੀ ਹੈ ਕਿ ਤੁਸੀਂ ਸਾਰੇ ਲੋਕ ਇਕੱਠੇ ਹੋ ਕੇ ਅਗਰ ਇੱਕ ਜ਼ਿਮਨੀ ਚੋਣ ਨਹੀਂ ਜਿੱਤ ਸਕੇ ਔਰ sukhbir singh badal ਉੱਥੋਂ ਚੋਣ ਕੱਢ ਕੇ ਲੈ ਗਿਆ ਤੇ ਫਿਰ sukhbir badal ਆਪਣਾ ਕੱਦ ਵੱਡਾ ਬਣਾ ਜੂਗਾ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਪਰ ਮੈਨੂੰ ਇਹ ਲੱਗਦਾ ਹਲੇ ਵੀ ਕਿ ਮਨਦੀਪ ਸਿੰਘ ਖਾਲਸਾ ਔਰ ਆਮ ਆਦਮੀ ਪਾਰਟੀ ਇਹਨਾਂ ਦੇ ਵਿਚਾਲੇ ਉੱਥੇ ਮੁਕਾਬਲਾ ਜ਼ਿਆਦਾ ਵੱਡਾ ਹੋ ਸਕਦਾ ਹੈ ਔਰ ਇਹ ਨਵੀਂ ਤਰ੍ਹਾਂ ਨਾਲ ਸਤਾਈ ਦੀਆਂ ਚੋਣਾਂ ਡਿਫਾਈਨ ਹੋਣਗੀਆਂ। ਅਗਰ ਅਸੀਂ ਮੰਨ ਲਈਏ ਕਿ ਪੁਨਰ ਸੁਰਜੀਤ akali dal ਦਾ ਇਹਨਾਂ ਦਾ panthak ਸੰਗਠਨਾਂ ਦਾ ਸਾਂਝਾ ਕੈਂਡੀਡੇਟ ਮਨਦੀਪ ਖਾਲਸਾ ਜਿੱਤਦਾ, ਫਿਰ ਜਿਹੜੀਆਂ ਸਤਾਈ ਦੀਆਂ ਚੋਣਾਂ ਨੇ ਮਨਦੀਪ ਸਿੰਘ ਜੀ, ਫਿਰ ਉਹ ਤੈਅ ਹੋ ਜਾਊਗਾ ਕਿ ਸਤਾਈ ਦੀਆਂ ਚੋਣਾਂ ਦੇ ਵਿੱਚ ਜਿਹੜੇ panthak ਸੰਗਠਨ ਨੇ ਉਹ ਜਾਂ ਤਾਂ ਆਪਸੀ ਏਕਤਾ ਦੇ ਰੂਪ ਦੇ ਵਿੱਚ ਅੱਗੇ ਵਧਣਗੇ, ਜਾਂ ਉਹ ਗੱਠਜੋੜ ਕਰਨਗੇ, ਜਾਂ ਉਹ panthak ਕੌਂਸਲ ਦੀ ਅਗਵਾਈ ਮੰਨ ਲੈਣਗੇ। ਅਗਰ ਉਹ panthak ਕੌਂਸਲ ਦੀ ਅਗਵਾਈ ਦੇ ਵਿੱਚ ਅੱਗੇ ਵਧ ਲੈਣ ਤੇ panthak ਕੌਂਸਲ ਦੀ ਅਗਵਾਈ 'ਚ ਸਾਰੇ sikh ਸੰਗਠਨ ਇਕੱਠੇ ਹੋ ਜਾਣ, ਤੇ ਫਿਰ ਉਹ ਸਤਾਈ ਦੇ ਵਿੱਚ ਇੱਕ ਤਕੜੀ ਤੇ ਸਿਹਤਮੰਦ ਜਿਹੜੀ ਫਾਈਟ ਹੈ ਉਹ ਸਤਾਈ ਦੇ ਵਿੱਚ ਦੇ ਸਕਦੇ ਨੇ। ਸੋ ਇਹ ਜਿਹੜਾ ਪਰਸੋਂ ਨੂੰ ਨਤੀਜਾ ਆਉਣਾ ਹੈ, ਇਹਨੇ ਕੁੱਲ ਮਿਲਾ ਕੇ ਤੈਅ ਕਰ ਦੇਣਾ sukhbir badal ਦਾ ਭਵਿੱਖ ਔਰ panthak ਸੰਗਠਨਾਂ ਦਾ ਭਵਿੱਖ। sukhbir badal ਜਿੱਤਿਆ ਤੇ ਫਿਰ ਉਹ ਇਹ ਕਹਿਣ ਜੋਗਾ ਹੋਏਗਾ ਕਿ ਭਾਵੇਂ ਬਹੁਤ ਵੱਡੀ ਗਿਣਤੀ 'ਚ ਸਾਡੀ ਪਾਰਟੀ 'ਚੋਂ ਲੋਕ ਦੂਜੇ ਪਾਸੇ ਚਲੇ ਗਏ, ਭਾਵੇਂ ਉਹਨਾਂ ਨੇ ਵੱਖਰੇ ਤੌਰ ਤੇ ਭਰਤੀ ਕੀਤੀ, akali dal ਵੱਖਰੇ ਬਣਾਉਣ ਦਾ ਭਾਵੇਂ ਉਹਨਾਂ ਨੇ ਆਪਣਾ ਹੀਲਾ ਕਰ ਲਿਆ, ਪਰ ਇਸ ਦੇ ਬਾਵਜੂਦ ਵੀ ਜਿਹੜੀ ਅਸਲ ਸ਼ਕਤੀ ਤੇ ਤਾਕਤ ਹੈ ਉਹ shiromani akali dal ਦੇ ਨਾਲ ਹੈ। ਫਿਰ sukhbir badal ਇਸ ਗੱਲ ਦਾ ਪ੍ਰਚਾਰ ਕਰੂਗਾ। ਔਰ ਅਗਰ sukhbir badal ਹਾਰ ਗਿਆ, ਤੀਜੇ ਨੰਬਰ ਤੇ ਜਾਂ ਚੌਥੇ ਨੰਬਰ ਤੇ ਆਉਂਦਾ ਹੈ, ਫਿਰ ਇਹ ਮੰਨ ਕੇ ਚੱਲੋ ਕਿ ਸਤਾਈ ਤੋਂ ਪਹਿਲਾਂ sukhbir Singh badal ਦੇ ਲਈ ਦੁਬਾਰਾ ਸ਼ਾਇਦ ਹੀ ਕੋਈ ਮੌਕਾ ਆਵੇ ਜਿੱਥੇ ਉਹ ਲੋਕਾਂ ਦੇ ਵਿੱਚ ਇਹ ਦੱਸ ਸਕੇ ਕਿ ਅਸਲੀ akali dal ਮੈਂ ਆ ਜਾਂ punjab ਦੇ ਜਿਹੜੇ panthak ਲੋਕ ਨੇ ਉਹ ਇਸ akali dal ਦੇ ਨਾਲ ਨੇ, ਕਿਉਂਕਿ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਾਰੇ akali dal ਸਮਰਪਿਤ ਨੇ, ਸਾਰੇ ਮੰਨਦੇ ਨੇ। ਸੋ ਇਹ ਗੱਲ ਤਾਂ ਹੁਣ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਸਪਸ਼ਟ ਹੋ ਚੁੱਕੀ ਹੈ ਕਿ ਭਾਵੇਂ ਪੰਦਰਾਂ ਲੱਖ ਭਰਤੀ ਹੋਈ ਪੁਨਰ ਸੁਰਜੀਤ akali dal ਦੀ ਔਰ ਬਾਕੀ ਸਾਰੀਆਂ ਧਿਰਾਂ ਦੀ, ਲੇਕਿਨ ਉਸ ਰੂਪ 'ਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਕੱਲੀ ਕਿਸੇ ਇੱਕ ਧਿਰ ਨੂੰ ਮਾਨਤਾ ਨਹੀਂ ਦਿੱਤੀ ਗਈ ਸੀ। ਸੋ ਪੰਦਰਾਂ ਲੱਖ ਜਿਹੜੀ ਭਰਤੀ ਹੋਈ ਉਹ ਪੰਜ ਮੈਂਬਰੀ ਕਮੇਟੀ ਸਮਰਪਿਤ ਸੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਔਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਂ ਦੇ ਉੱਤੇ ਲੋਕਾਂ ਨੇ ਜਿਹੜੀਆਂ ਪਰਚੀਆਂ ਕਟਾ ਕੇ ਮੈਂਬਰਸ਼ਿਪ ਹਾਸਲ ਕੀਤੀ। ਸੋ akali dal ਅਗਰ ਹਾਰਦਾ ਹੈ ਤੇ ਦੂਸਰੀ ਧਿਰ ਦਾ ਦਾਅਵਾ ਇਹ ਵੱਡਾ ਹੋ ਜਾਊਗਾ ਕਿ ਅਸੀਂ ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਅਸੀਂ ਜਿਹੜੀ ਭਰਤੀ ਕੀਤੀ ਉਹਦਾ ਵੀ ਸਾਨੂੰ ਫਾਇਦਾ ਮਿਲਿਆ। ਸੋ ਕੁੱਲ ਮਿਲਾ ਕੇ ਚੌਦਾਂ ਤਰੀਕ ਦਾ ਜਿਹੜਾ ਰਿਜ਼ਲਟ ਹੈ ਉਹ punjab ਦੀ ਅਕਾਲੀ ਸਿਆਸਤ ਨੂੰ ਨਵੇਂ ਸਿਰੇ ਤੋਂ ਤੈਅ ਕਰੇਗੀ ਕਿ ਹੁਣ punjab ਦੀ ਅਕਾਲੀ ਸਿਆਸਤ ਕਿਹਦੀ ਅਗਵਾਈ ਦੇ ਵਿੱਚ ਅੱਗੇ ਵਧੇਗੀ ਵੀਹ ਸੌ ਸਤਾਈ ਤੋਂ ਪਹਿਲਾਂ।
ਜੀ ਡੱਲਾ ਜੀ, ਪਿਛਲੇ ਦਿਨਾਂ ਦੇ ਵਿੱਚ ਆਪਾਂ ਬਿਆਨ ਸੁਣੇ ਸੀ ਕਿ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚੋਂ ਸਿਰਹਾਣੇ ਦੀ ਮੰਗ ਕਰ ਰਹੇ ਨੇ, ਤੇ ਹੁਣ ਖਬਰਾਂ ਇਹ ਸਾਹਮਣੇ ਆ ਰਹੀਆਂ ਨੇ ਕਿ ਡੀਆਈਜੀ ਹਰਚਰਨ ਸਿੰਘ ਭੁੱਲਰ ਉਹ ਵੀ ਇੱਕ ਗੱਦੇ ਦੀ ਮੰਗ ਕਰ ਰਹੇ ਨੇ। ਕਰਿਓ ਪੂਰੀ ਗੱਲ ਸਾਂਝੀ।
ਨਹੀਂ, ਦੇਖੋ, ਬਿਕਰਮ ਸਿੰਘ ਮਜੀਠੀਆ ਬਾਰੇ ਤਾਂ ਲਗਾਤਾਰ ਇਹ ਗੱਲਾਂ ਆਈਆਂ ਸੀ ਕਿ ਉਹ ਜੇਲ੍ਹ ਦੇ ਵਿੱਚ, ਕਿਉਂਕਿ ਉਹ ਪ੍ਰੋਟੈਕਟੀ ਨੇ, ਉਹਨਾਂ ਨੂੰ ਉਦੋਂ ਗੱਲ ਕੀਤੀ ਗਈ ਸੀ ਕਿ ਉਹਨਾਂ ਨੂੰ ਬਹੁਤ ਵੱਡੀ ਸਿਕਿਉਰਿਟੀ ਦਾ ਥ੍ਰੈਟ ਹੈ, ਤੇ ਇਹ ਗੱਲਾਂ ਆਈਆਂ ਸੀ। ਭਾਵੇਂ ਸਰਕਾਰ ਵਾਲੇ ਪਾਸੇ bhagwant mann ਕਈ ਜਗ੍ਹਾ ਬਿਆਨ ਦਿੰਦੇ ਸੀ ਕਿ ਹੁਣ ਬਿਕਰਮ ਸਿੰਘ ਮਜੀਠੀਆ ਸਰ੍ਹਾਣਾ ਮੰਗਦਾ ਹੈ, ਲੇਕਿਨ ਬਿਕਰਮ ਮਜੀਠੀਆ ਦੇ ਵਕੀਲਾਂ ਨੇ ਇਹ ਗੱਲ ਨਕਾਰੀ ਸੀ। ਅਰਸ਼ਦੀਪ ਕਲੇਰ ਹੋਣ ਜਾਂ ਦੂਸਰੇ ਹੋਣ, ਉਹਨਾਂ ਨੇ ਹਮੇਸ਼ਾ ਇਹ ਗੱਲ ਕਹੀ ਹੈ ਕਿ ਨਹੀਂ, ਬਿਕਰਮ ਸਿੰਘ ਮਜੀਠੀਆ ਨੂੰ ਸਰ੍ਹਾਣਾ ਨਹੀਂ ਚਾਹੀਦਾ, ਬਿਕਰਮ ਸਿੰਘ ਮਜੀਠੀਏ ਬਾਰੇ ਜਾਣਬੁੱਝ ਕੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। bhagwant mann ਮੰਚਾਂ ਤੇ ਮਜ਼ਾਕ ਜ਼ਰੂਰ ਕਰਦੇ ਸੀ ਇਸ ਸਬੰਧ ਦੇ ਵਿੱਚ। ਹੁਣ ਜਿਹੜੀ ਗੱਲ ਹੈ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ, ਕੱਲ੍ਹ ਉਹਨਾਂ ਦੀ ਦੁਬਾਰਾ ਪੇਸ਼ੀ ਹੋਈ ਸੀ। ਉਹਨਾਂ ਨੂੰ ਫੇਰ ਸੀਬੀਆਈ ਦੀ ਜਿਹੜੀ ਜੇਲ੍ਹ ਹੈ, ਬੁੜੈਲ ਜੇਲ੍ਹ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਭੇਜਿਆ ਗਿਆ ਸੀਬੀਆਈ ਦੀ ਕੋਰਟ ਵੱਲੋਂ। ਸੀਬੀਆਈ ਦੀ ਕੋਰਟ 'ਚ ਉਹਨਾਂ ਦੇ ਵਕੀਲਾਂ ਨੇ ਅਰਜ਼ੀ ਦਿੱਤੀ ਸੀ ਕਿ ਹਰਚਰਨ ਸਿੰਘ ਭੁੱਲਰ ਉਹਨਾਂ ਦੀ ਜਿਹੜੀ ਸਿਹਤ ਹੈ, ਇੱਕ ਤਾਂ ਉਹਨਾਂ ਦਾ ਮੈਡੀਕਲ ਰੈਗੂਲਰ ਹੋਵੇ, ਇੱਕ ਉਹਨਾਂ ਦੇ ਵਕੀਲ ਹੈ ਜਿਹੜੇ ਉਹ ਲਗਾਤਾਰ ਉਹਨਾਂ ਨੂੰ ਮਿਲ ਸਕਦੇ ਨੇ ਪ੍ਰਤੀ ਦਿਨ। ਇਹ ਫੈਸਲਾ ਉਸ ਤੋਂ ਪਿਛਲੀ ਵਾਰ ਹੋ ਗਿਆ ਸੀ। ਉਹਨਾਂ ਨੇ ਅਰਜ਼ੀ ਦਿੱਤੀ ਸੀ ਕਿ ਹਰਚਰਨ ਸਿੰਘ ਭੁੱਲਰ ਨੂੰ ਇੱਕ ਗੱਦਾ ਚਾਹੀਦਾ ਹੈ, ਉਹਨਾਂ ਦੀ ਸਿਹਤ ਦਾ ਹਵਾਲਾ ਦੇ ਕੇ ਔਰ ਉਹਨਾਂ ਦੇ ਮੈਡੀਕਲ ਦਿੱਕਤ ਦਾ ਹਵਾਲਾ ਦੇ ਕੇ। ਔਰ ਸੀਬੀਆਈ ਦੀ ਅਦਾਲਤ ਨੇ ਜੇਲ੍ਹ ਪ੍ਰਸ਼ਾਸਨ ਨੂੰ ਉਹਦੇ ਉੱਪਰ ਧਿਆਨ ਦੇਣ ਲਈ ਕਿਹਾ। ਜੇਲ੍ਹ ਪ੍ਰਸ਼ਾਸਨ ਜੇਲ੍ਹ ਮੈਨੂਅਲ ਦੇ ਮੁਤਾਬਕ, ਜੇਲ੍ਹ ਨਿਯਮਾਂ ਦੇ ਮੁਤਾਬਕ ਤੈਅ ਕਰੂਗਾ ਕਿ ਹੁਣ ਉਹਨਾਂ ਨੂੰ ਗੱਦਾ ਦਿੱਤਾ ਜਾਣਾ ਹੈ ਜਾਂ ਨਹੀਂ ਦਿੱਤਾ ਜਾਣਾ ਹੈ। ਮਨਦੀਪ ਜੀ, ਇਹ ਗੱਲਾਂ ਵੱਡੀਆਂ ਹੋ ਗਈਆਂ। ਮੈਂ ਵੇਖ ਰਿਹਾ ਸੀ ਅਖਬਾਰਾਂ ਦੇ ਵਿੱਚ ਵੀ ਇਹ ਗੱਲ ਆਈ ਕਿ ਹਰਚਰਨ ਸਿੰਘ ਭੁੱਲਰ ਨੇ ਗੱਦਾ ਮੰਗਿਆ। ਅਸਲ 'ਚ ਜਦੋਂ ਕੋਈ ਵਿਅਕਤੀ ਜੇਲ੍ਹ ਦੇ ਵਿੱਚ ਹੈ, ਜੇਲ੍ਹ ਦੇ ਵਿੱਚ ਸਿਰਫ ਤੇ ਸਿਰਫ ਜਿਹੜੀਆਂ ਮੁੱਢਲੀਆਂ ਸਹੂਲਤਾਂ, ਕਿਸੇ ਵੀ ਵਿਅਕਤੀ ਦੀ ਲੜਾਈ ਉਹਨਾਂ ਲਈ ਹੁੰਦੀ ਹੈ। ਇੱਕ ਤਾਂ ਇਹ ਹੁੰਦੀ ਹੈ ਕਿ ਜਿਹੜੇ ਉਹਨਾਂ ਨੂੰ ਮਿਲਣ ਗਿਲਣ ਵਾਲੇ ਨੇ ਉਹਨਾਂ ਨੂੰ ਰੋਕ ਟੋਕ ਨਾ ਦਿੱਤੀ ਜਾਵੇ, ਨਿਯਮਾਂ ਮੁਤਾਬਕ ਮਿਲਾਇਆ ਜਾਵੇ, ਕਿਉਂਕਿ ਪਹਿਲਾਂ ਬਿਕਰਮ ਸਿੰਘ ਮਜੀਠੀਆ ਵੱਲੋਂ ਤਾਂ ਇਹ ਲਗਾਤਾਰ ਕਿਹਾ ਜਾਂਦਾ ਸੀ ਉਹਨਾਂ ਦੇ ਧਿਰ ਵੱਲੋਂ ਕਿ ਬਿਕਰਮ ਮਜੀਠੀਆ ਦੇ ਰਿਸ਼ਤੇਦਾਰਾਂ ਨੂੰ ਮਿਲਣ ਨਹੀਂ ਦਿੱਤਾ ਜਾਂਦਾ। ਫਿਰ ਅਦਾਲਤ ਨੇ ਇਹਦੇ ਤੇ ਡਾਇਰੈਕਸ਼ਨ ਦਿੱਤੀ ਕਿ ਨੌ ਦਸ ਲੋਕ ਨੇ ਜਿਹੜੇ ਉਹਨਾਂ ਦੀ ਸੂਚੀ ਬਿਕਰਮ ਮਜੀਠੀਆ ਦਵੇ, ਉਹ ਮਿਲ ਸਕਦੇ ਨੇ। ਹਰਚਰਨ ਭੁੱਲਰ ਵੱਲੋਂ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਆਈ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਵਕੀਲਾਂ ਨੂੰ ਮਿਲਣ ਦੇ ਲਈ ਵੀ ਹਦਾਇਤਾਂ ਹੋਈਆਂ ਅਦਾਲਤ ਵੱਲੋਂ ਕਿ ਇੱਕ ਘੰਟਾ ਉਹਨਾਂ ਦੇ ਵਕੀਲ ਉਹਨਾਂ ਨੂੰ ਮਿਲ ਸਕਦੇ ਨੇ, ਕਾਨੂੰਨੀ ਸਲਾਹ ਮਸ਼ਵਰਾ ਕਰ ਸਕਦੇ ਨੇ। ਹੁਣ ਗੱਦਾ ਕੋਈ ਵੱਡੀ ਗੱਲ ਨਹੀਂ ਕਿ ਉਹਨਾਂ ਨੇ ਗੱਦੇ ਦੀ ਮੰਗ ਕਰ ਲਈ ਹੋਵੇ, ਤੇ ਇਹ ਹੁਣ ਜੇਲ੍ਹ ਪ੍ਰਸ਼ਾਸਨ ਤੈਅ ਕਰੂਗਾ ਕਿ ਉਹਨਾਂ ਨੂੰ ਗੱਦਾ ਦੇਣਾ ਹੈ ਜਾਂ ਨਹੀਂ ਦੇਣਾ। ਪਰ ਮੈਨੂੰ ਇਹ ਲੱਗਦਾ ਹੈ ਕਿ ਹਰਚਰਨ ਸਿੰਘ ਭੁੱਲਰ ਦੀਆਂ ਅਸਲੀ ਦਿੱਕਤਾਂ ਇਹ ਨੇ ਕਿ ਉਹਨਾਂ ਨੂੰ ਜੇਲ੍ਹ 'ਚ ਕਿੰਨੀ ਦੇਰ ਰਹਿਣਾ ਪਊਗਾ, ਕਿਉਂਕਿ ਸੀਬੀਆਈ ਨੇ ਹੁਣ ਵੀ ਜਦੋਂ ਉਹਨਾਂ ਨੂੰ ਪੇਸ਼ ਕੀਤਾ ਸੀ ਤੇ ਸੀਬੀਆਈ ਨੇ ਇਹ ਕਿਹਾ ਕਿ ਉਹਨਾਂ ਨੇ ਸਾਡੇ ਨਾਲ ਸਹਿਯੋਗ ਨਹੀਂ ਕੀਤਾ।
ਤੇ ਦੋ ਮਾਮਲੇ ਉਹਨਾਂ ਦੇ ਉੱਤੇ ਵੱਡੇ ਨੇ, ਇੱਕ ਤਾਂ ਕਰਪਸ਼ਨ ਦੇ ਮਾਮਲਿਆਂ 'ਚ ਗ੍ਰਿਫਤਾਰ ਕੀਤਾ ਗਿਆ, ਦੂਸਰਾ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ ਉਹਨਾਂ ਤੇ ਜਿਹੜਾ ਕੇਸ ਦਰਜ ਹੈ। ਪਹਿਲਾਂ punjab ਵਿਜੀਲੈਂਸ ਬਿਊਰੋ ਨੇ ਵੀ ਉਹਨਾਂ ਤੇ ਕੇਸ ਦਰਜ ਕਰ ਲਿਆ ਸੀ ਆਮਦਨ ਤੋਂ ਵੱਧ ਸਰੋਤਾਂ ਦਾ, ਤੇ punjab ਵਿਜੀਲੈਂਸ ਬਿਊਰੋ ਵੀ ਮਨਦੀਪ ਜੀ ਚਾਹੁੰਦੀ ਸੀ ਕਿ ਹਰਚਰਨ ਸਿੰਘ ਭੁੱਲਰ ਦਾ ਉਹਨਾਂ ਨੂੰ ਰਿਮਾਂਡ ਮਿਲੇ, ਜਿਹੜਾ ਕਿ ਅਦਾਲਤ ਵੱਲੋਂ ਨਹੀਂ ਦਿੱਤਾ ਗਿਆ। ਹੁਣ ਦੁਬਾਰਾ ਨਵੇਂ ਸਿਰੇ ਤੋਂ ਵਿਜੀਲੈਂਸ ਬਿਊਰੋ ਅਦਾਲਤ 'ਚ ਜਾ ਸਕਦਾ ਕਿ ਹੁਣ ਸੀਬੀਆਈ ਦੀ ਰਿਮਾਂਡ ਤੋਂ ਵਾਪਸ ਅਦਾਲਤੀ ਦੇਖ ਰੇਖ ਦੇ ਵਿੱਚ, ਜੁਡੀਸ਼ੀਅਲ ਰਿਮਾਂਡ ਦੇ ਵਿੱਚ ਉਹ ਚਲੇ ਗਏ ਨੇ ਹਰਚਰਨ ਭੁੱਲਰ। ਹੋ ਸਕਦਾ ਹੁਣ ਨਵੇਂ ਸਿਰੇ ਤੋਂ ਵਿਜੀਲੈਂਸ ਬਿਊਰੋ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਮੰਗੇ, ਔਰ ਅਗਰ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਹਰਚਰਨ ਭੁੱਲਰ ਦਿੱਤੇ ਜਾਂਦੇ ਨੇ punjab ਵਿਜੀਲੈਂਸ ਬਿਊਰੋ ਨੂੰ, ਤੇ ਫਿਰ ਹਰਚਰਨ ਭੁੱਲਰ punjab ਦੀ ਜੇਲ੍ਹ ਦੇ ਵਿੱਚ ਆ ਜਾਣਗੇ, ਉਹਨਾਂ ਨੂੰ ਵਿਜੀਲੈਂਸ ਬਿਊਰੋ ਮੋਹਾਲੀ ਜਾਂ ਰੋਪੜ ਦੀ ਜੇਲ੍ਹ 'ਚ ਲਿਜਾ ਸਕਦੀ ਹੈ। ਅਗਰ ਉਹ ਰੋਪੜ ਜਾਂ ਮੋਹਾਲੀ ਦੀ ਜੇਲ੍ਹ 'ਚ ਆਉਂਦੇ ਨੇ, ਆਪਣੇ ਸੂਬੇ ਦੀ ਜੇਲ੍ਹ 'ਚ ਆਉਂਦੇ ਨੇ, ਫਿਰ ਸੂਬਾ ਸਰਕਾਰ ਦਾ ਅਧਿਕਾਰ ਖੇਤਰ ਹੈ ਕਿ ਸੂਬਾ ਸਰਕਾਰ ਉਹਨਾਂ ਨੂੰ ਗੱਦਾ ਸਰ੍ਹਾਣਾ ਦਿੰਦੀ ਹੈ ਜਾਂ ਨਹੀਂ ਦਿੰਦੀ। ਤੇ ਇਹ bhagwant mann ਦੇ ਉੱਤੇ ਫਿਰ ਬਹੁਤ ਨਿਗਾਹ ਰਹੇਗੀ ਕਿ ਜੇ ਬਿਕਰਮ ਮਜੀਠੀਆ ਤਾਂ ਮਨਾ ਹੀ ਕਰ ਰਿਹਾ, ਉਹ ਕਹਿੰਦਾ ਮੰਗਿਆ ਹੀ ਨਹੀਂ ਕਦੀ ਸਰ੍ਹਾਣਾ, ਪਰ ਜੇ ਮੰਗਿਆ ਵੀ ਹੋਵੇ ਸਰ੍ਹਾਣਾ ਬਿਕਰਮ ਮਜੀਠੀਆ ਨੇ, ਦੇਖਣ ਵਾਲੀ ਗੱਲ ਫਿਰ ਇਹ ਰਹੂਗੀ ਕਿ ਬਿਕਰਮ ਮਜੀਠੀਆ ਨੂੰ ਤਾਂ ਸਰ੍ਹਾਣਾ ਦਿੱਤਾ ਨਹੀਂ, ਤੇ ਕੀ ਹਰਚਰਨ ਭੁੱਲਰ ਨੂੰ ਗੱਦਾ punjab ਵਾਲੇ ਦਿੰਦੇ ਨੇ ਜਾਂ ਨਹੀਂ ਦਿੰਦੇ। ਸੋ ਜੇਲ੍ਹ ਦੇ ਵਿੱਚ ਜਦੋਂ ਕੋਈ ਕੈਦੀ ਹੁੰਦੇ ਨੇ ਤੇ ਇਹ ਗੱਲਾਂ ਹੀ ਬਹੁਤ ਵੱਡੀਆਂ ਬਣ ਜਾਂਦੀਆਂ ਨੇ, ਚੱਦਰ, ਕੰਬਲ, ਗੱਦਾ, ਸਰ੍ਹਾਣਾ, ਕਿਉਂਕਿ ਉੱਥੇ ਜਿਹੜੀਆਂ ਰੋਜ਼ ਵਰਤੋਂ ਦੀਆਂ ਵਸਤਾਂ ਨੇ ਉਹਨਾਂ ਨੂੰ ਲੈ ਕੇ ਹੀ ਜਿਹੜੇ ਕੈਦੀ ਨੇ ਉਹ ਦੁੱਖ ਜਾਂ ਤਕਲੀਫ ਦੇ ਵਿੱਚ ਰਹਿੰਦੇ ਨੇ। ਸੋ ਇਸੇ ਕਰਕੇ ਜੇਲ੍ਹ ਹੈ ਜਿਹੜਾ ਉਹਨੂੰ ਇਸ ਰੂਪ 'ਚ ਦੇਖਿਆ ਜਾਂਦਾ ਹੈ ਕਿ ਉੱਥੇ ਸਹੂਲਤਾਂ ਨਹੀਂ ਹੁੰਦੀਆਂ ਤੇ ਜ਼ਿਆਦਾ ਦਿੱਕਤਾਂ ਨਹੀਂ ਹੁੰਦੀਆਂ। ਔਰ punjab ਸਰਕਾਰ ਨੇ ਤਾਂ ਇਹ ਫੈਸਲਾ ਹੀ ਕਰ ਰੱਖਿਆ ਕਿ punjab ਦੀਆਂ ਜੇਲ੍ਹਾਂ 'ਚ ਕਿਸੇ ਨੂੰ ਵੀ ਵੀਵੀਆਈਪੀ ਟਰੀਟਮੈਂਟ ਨਹੀਂ ਮਿਲਣਾ, ਸੋ ਕੋਈ ਹੋਵੇ ਉਹਨਾਂ ਨੂੰ ਸਧਾਰਨ ਹਾਲਾਤਾਂ ਦੇ ਵਿੱਚ ਹੀ ਰਹਿਣਾ ਪਏਗਾ। ਸੋ ਇਹ ਦੇਖਦੇ ਹਾਂ ਜੀ ਗੱਦੇ ਵਾਲੀ ਗੱਲ ਕਿੱਥੇ ਤੱਕ ਜਾਂਦੀ ਹੈ, ਗੱਦਾ ਉਹਨਾਂ ਨੂੰ ਦਿੱਤਾ ਜਾਂਦਾ ਹੈ ਨਹੀਂ ਦਿੱਤਾ ਜਾਂਦਾ, ਗੱਦਾ ਕਿੱਡਾ ਵੱਡਾ ਮੁੱਦਾ ਬਣਦਾ ਭੁੱਲਰ ਸਾਹਿਬ ਦੇ ਲਈ, ਇਹ ਦੇਖਦੇ ਹਾਂ।
ਜੀ ਡੱਲਾ ਜੀ, ਅੱਗੇ ਗੱਲ ਆਪਾਂ ਕਰ ਲਈਏ punjab ਯੂਨੀਵਰਸਿਟੀ ਚੰਡੀਗੜ੍ਹ ਦੀ। ਵਿਦਿਆਰਥੀਆਂ ਦੀ ਮੀਟਿੰਗ ਸੀ ਵੀਸੀ ਦੇ ਨਾਲ, ਤੇ ਇਹ ਵੀ ਗੱਲ ਜ਼ਰੂਰ ਸਾਂਝੀ ਕਰੋ ਵੀ ਇਸ ਮੀਟਿੰਗ ਦਾ ਕੋਈ ਸਿੱਟਾ ਨਿਕਲਿਆ?
ਦੇਖੋ, ਅੱਜ ਜਿਹੜਾ ਯੂਨੀਵਰਸਿਟੀ ਬਚਾਓ ਮੋਰਚਾ ਵਿਦਿਆਰਥੀਆਂ ਦਾ, ਉਹਨਾਂ ਵੱਲੋਂ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਨਾਲ ਮੀਟਿੰਗ ਹੋਈ ਹੈ, ਕਈ ਘੰਟੇ ਇਹ ਮੀਟਿੰਗ ਚੱਲੀ ਹੈ ਔਰ ਉਸ ਤੋਂ ਬਾਅਦ ਵਾਈਸ ਚਾਂਸਲਰ ਨੇ ਇਹ ਉਹਨਾਂ ਨੂੰ ਵਿਦਿਆਰਥੀਆਂ ਨੂੰ ਕਿਹਾ ਹੈ ਕਿ ਜਦੋਂ ਹੀ ਜਿਹੜੇ ਹਦਾਇਤਾਂ ਆ ਜਾਂਦੀਆਂ ਨੇ, ਜਦੋਂ ਜਿਹੜਾ ਕੇਂਦਰ ਦੀ ਮਿਨਿਸਟਰੀ ਹੈ ਐਜੂਕੇਸ਼ਨ ਤੇ ਹਿਊਮਨ ਰਿਸੋਰਸ ਡਿਵੈਲਪਮੈਂਟ ਜਾਂ ਸੰਬੰਧਿਤ ਮਿਨਿਸਟਰੀ ਹੈ ਜਿਹੜੀ, ਅਗਰ ਉਹ ਸੈਨੇਟ ਦੀਆਂ ਚੋਣਾਂ ਦਾ ਕੋਈ ਨੋਟੀਫਿਕੇਸ਼ਨ ਜਾਰੀ ਕਰਦੀ ਹੈ ਜਾਂ ਉਹ ਦੇਸ਼ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਹੈ ਉਹਨਾਂ ਨੂੰ ਉਹ ਨੋਟੀਫਿਕੇਸ਼ਨ ਭੇਜਦੀ ਹੈ, ਅਗਰ ਉਹਨਾਂ ਦੇ ਦਸਤਖਤ ਹੋ ਜਾਂਦੇ ਨੇ, ਭਾਵ ਅਗਰ ਤਾਂ ਵਿਦਿਆਰਥੀ ਕਹਿੰਦੇ ਚੋਣਾਂ ਦਾ ਨੋਟੀਫਿਕੇਸ਼ਨ ਹੋ ਜਾਂਦਾ ਹੈ ਸੈਨੇਟ ਦੀਆਂ ਚੋਣਾਂ ਦਾ, ਫਿਰ ਤਾਂ ਅਸੀਂ ਆਪਣਾ ਮੋਰਚਾ ਚੱਕਾਂਗੇ, ਨਹੀਂ ਤਾਂ ਅਸੀਂ ਆਪਣਾ ਮੋਰਚਾ ਇਸੇ ਤਰ੍ਹਾਂ ਬਰਕਰਾਰ ਰੱਖਾਂਗੇ। ਵਾਈਸ ਚਾਂਸਲਰ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਇਹ ਪ੍ਰੋਸੈਸ ਦੇ ਵਿੱਚ ਹੈ ਸੈਨੇਟ ਦੀਆਂ ਚੋਣਾਂ, ਕਿਉਂਕਿ ਕੇਂਦਰ ਸਰਕਾਰ ਨੇ ਕੁਝ ਦਿਨ ਪਹਿਲਾਂ ਇਹ ਸਾਫ਼ ਕਰਤਾ ਸੀ ਕਿ ਪੁਰਾਣੇ ਜਿਹੜੇ ਫੈਸਲੇ ਸੀ ਸੈਨੇਟ ਦੀਆਂ ਜਿਹੜੀਆਂ ਚੋਣਾਂ ਬਾਰੇ, ਜਿਹੜੇ ਨਵੇਂ ਫੈਸਲੇ ਸੀ, ਉਹਨਾਂ ਨੂੰ ਅਸੀਂ ਰੱਦ ਕਰਦੇ ਹਾਂ ਤੇ ਹੁਣ ਸੈਨੇਟ ਦੀਆਂ ਚੋਣਾਂ ਨੇ ਜਿਹੜੀਆਂ ਉਸੇ ਤਰ੍ਹਾਂ ਹੋਣਗੀਆਂ, ਸੈਨੇਟ ਸਿੰਡੀਕੇਟ ਉਸੇ ਤਰ੍ਹਾਂ ਬਣੇਗਾ ਔਰ ਇਕਾਨਵੇਂ ਜਿਹੜੇ ਮੈਂਬਰ ਨੇ ਉਹ ਸੈਨੇਟ ਇੱਕ ਤਰੀਕੇ ਨਾਲ ਗਵਰਨਿੰਗ ਕੌਂਸਲ ਹੈ। ਸੈਨੇਟ ਦਾ ਮਤਲਬ ਹੈ ਇੱਕ ਗਵਰਨਿੰਗ ਕੌਂਸਲ ਜਿਹੜੀ ਇਸ ਯੂਨੀਵਰਸਿਟੀ ਨੂੰ ਚਲਾਉਂਦੀ ਹੈ। ਉਹਦੇ ਵਿੱਚ ਮੁੱਖ ਮੰਤਰੀ ਵੀ ਹੁੰਦਾ ਹੈ, ਸਿੱਖਿਆ ਮੰਤਰੀ ਵੀ ਹੁੰਦਾ ਹੈ ਸੂਬੇ ਦਾ, ਔਰ ਬਾਕੀ ਕਈ ਐਮਐਲਏ ਵੀ ਉਹਦੇ ਮੈਂਬਰ ਹੁੰਦੇ ਨੇ ਤੇ ਹੋਰ ਬਹੁਤ ਸਾਰੇ ਪ੍ਰਿੰਸੀਪਲ, ਪੁਰਾਣੇ ਵਿਦਿਆਰਥੀ, ਉਹ ਵੋਟਾਂ ਪਾ ਕੇ ਵੱਖ-ਵੱਖ ਜਿਹੜੇ ਜਿਹੜੇ ਡੀਨ, ਡਾਇਰੈਕਟਰ ਨੇ, ਹੋਰ ਅਹੁਦੇਦਾਰ ਨੇ, ਉਹਨਾਂ ਨੂੰ ਚੁਣਦੇ ਨੇ ਤੇ ਬਾਅਦ ਦੇ ਵਿੱਚ ਫਿਰ ਫੈਕਲਟੀ ਦੀ ਪ੍ਰਕਿਰਿਆ। ਸੋ ਇੱਕ ਤਰੀਕੇ ਨਾਲ ਯੂਨੀਵਰਸਿਟੀ ਦੇ ਪੂਰੇ ਪ੍ਰਬੰਧ ਨੂੰ ਇਕਾਨਵੇਂ ਮੈਂਬਰੀ ਸੈਨੇਟ ਹੈ ਜਿਹੜੀ ਇਹ ਚਲਾਉਂਦੀ ਹੈ, ਗਵਰਨਿੰਗ ਕੌਂਸਲ, ਔਰ ਇਹਦੀ ਇਹ ਇਹ ਚੋਣਾਂ ਦੇ ਜ਼ਰੀਏ ਚੁਣੇ ਚੁਣੇ ਜਾਂਦੇ ਨੇ। ਹੁਣ ਵਿਦਿਆਰਥੀਆਂ ਦਾ ਇਹ ਕਹਿਣਾ ਹੈ ਕਿ ਉੱਨੀ ਜੂਨ ਤੋਂ ਐਗਜ਼ਾਮ ਵੀ ਸ਼ੁਰੂ ਹੋ ਰਹੇ ਨੇ ਯੂਨੀਵਰਸਿਟੀ 'ਚ। ਵਿਦਿਆਰਥੀ ਕਹਿੰਦੇ ਅਗਰ ਇਹ ਨੋਟੀਫਿਕੇਸ਼ਨ ਨਹੀਂ ਹੁੰਦਾ ਸੈਨੇਟ ਚੋਣਾਂ ਦਾ ਤੇ ਅਸੀਂ ਚੋਣ ਐਗਜ਼ਾਮ ਨਹੀਂ, ਅਸੀਂ ਯੂਨੀਵਰਸਿਟੀ ਨਹੀਂ ਚੱਲਣ ਦੇਣੀ। ਵਿਦਿਆਰਥੀ ਇਸ ਗੱਲ ਤੇ ਹੈ ਔਰ ਜਿੰਨੀਆਂ ਵੀ ਪੋਲੀਟੀਕਲ ਧਿਰਾਂ ਨੇ ਮਨਦੀਪ ਜੀ, punjab ਦੀਆਂ ਖਾਸ ਕਰਕੇ, ਉਹ ਵਿਦਿਆਰਥੀਆਂ ਦੇ ਹੱਕ 'ਚ ਨੇ। ਔਰ ਕੁਝ ਦਿਨ ਪਹਿਲਾਂ, ਦੋ ਤਿੰਨ ਦਿਨ ਪਹਿਲਾਂ panthak ਕੌਂਸਲ ਦੇ ਚੇਅਰਪਰਸਨ ਬੀਬੀ ਸਤਵੰਤ ਕੌਰ, ਮਨਪ੍ਰੀਤ ਇਆਲੀ, ਇਹ ਸਾਰੇ ਲੋਕ ਉੱਥੇ ਗਏ, ਆਮ ਆਦਮੀ ਪਾਰਟੀ ਦੇ ਲੋਕ ਗਏ, ਪ੍ਰਤਾਪ ਸਿੰਘ ਬਾਜਵਾ ਗਏ, ਚਰਨਜੀਤ ਸਿੰਘ ਚੰਨੀ ਗਏ, sukhbir ਬਾਦਲ ਦੀ ਧਿਰ ਦੇ ਲੀਡਰ ਗਏ। ਸੋ punjab ਦੀਆਂ ਸਾਰੀਆਂ ਪਾਰਟੀਆਂ ਦੇ ਲੀਡਰ ਵਿਦਿਆਰਥੀਆਂ ਦੇ ਨਾਲ ਯੂਨੀਵਰਸਿਟੀ ਬਚਾਓ ਮੋਰਚਾ ਦੇ ਵਿੱਚ ਸ਼ਾਮਲ ਹੋਏ ਨੇ। ਪਰ ਮੈਂ ਇੱਕ ਗੱਲ ਤੋਂ ਬੜਾ ਹੈਰਾਨ ਆ ਕਿ ਅਸਲ 'ਚ ਯੂਨੀਵਰਸਿਟੀ ਨੂੰ ਬਚਾਉਣਾ ਕਿਸ ਤੋਂ ਹੈ? ਯੂਨੀਵਰਸਿਟੀ ਨੂੰ ਕੇਂਦਰ ਸਰਕਾਰ ਤੋਂ ਬਚਾਉਣਾ ਹੈ ਜਾਂ ਯੂਨੀਵਰਸਿਟੀ ਨੂੰ ਲੀਡਰਾਂ ਤੋਂ ਬਚਾਉਣਾ ਹੈ ਜਾਂ ਯੂਨੀਵਰਸਿਟੀ ਨੂੰ ਫੰਡਾਂ ਦੀ ਘਾਟ ਤੋਂ ਬਚਾਉਣਾ ਹੈ? ਇਹ ਜਿਹੜਾ ਸੰਗਠਨ, ਜਿਹੜਾ ਇਹ ਅੰਦੋਲਨ ਹੈ ਵਿਦਿਆਰਥੀਆਂ ਦਾ, ਮੈਨੂੰ ਲੱਗਦਾ ਹੈ ਕਿ ਇਹਦੇ ਉੱਤੇ ਹੋਰ ਵਿਦਿਆਰਥੀਆਂ ਨੂੰ ਵਿਚਾਰ ਕਰਨਾ ਪੈਣਾ ਹੈ, ਕਿਉਂਕਿ ਵਿਦਿਆਰਥੀ ਅੰਦੋਲਨ ਕਰਨ, ਯੂਨੀਵਰਸਿਟੀ punjab ਯੂਨੀਵਰਸਿਟੀ punjab ਦੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਵਿਦਿਆਰਥੀ ਅੰਦੋਲਨ ਕਰਨ, ਮੈਨੂੰ ਇਹ ਲੱਗਦਾ ਹੈ ਕਿ ਵਿਦਿਆਰਥੀ ਕਿਤੇ ਨਾ ਕਿਤੇ ਰਾਜਨੀਤਿਕ ਵਰਤੋਂ ਦਾ ਸ਼ਿਕਾਰ ਹੋ ਜਾਂਦੇ ਨੇ। ਤੁਸੀਂ ਵੇਖੋ ਮਨਦੀਪ ਜੀ, ਜਦੋਂ ਵਿਦਿਆਰਥੀ ਅੰਦੋਲਨ ਕਰਦੇ ਨੇ ਤੇ ਐਮਐਲਏ ਵੀ ਪਹੁੰਚ ਜਾਂਦੇ ਨੇ, ਮੰਤਰੀ ਵੀ ਪਹੁੰਚ ਜਾਂਦੇ ਨੇ, ਤੇ ਜਦੋਂ ਵਿਦਿਆਰਥੀ ਅੰਦੋਲਨ ਨਹੀਂ ਕਰਦੇ ਕੋਈ ਲੀਡਰ ਯੂਨੀਵਰਸਿਟੀ 'ਚ ਨਹੀਂ ਜਾਂਦਾ। ਇੱਥੋਂ ਤੱਕ ਕਿ ਜਿਹੜੇ ਸੈਨੇਟ ਦੇ ਮੈਂਬਰ ਨੇ, ਉਹ ਵੀ ਸੈਨੇਟ ਦੀਆਂ ਮੀਟਿੰਗਾਂ 'ਚ ਨਹੀਂ ਜਾਂਦੇ। ਔਰ ਜਿਹੜੀ ਇਹ ਯੂਨੀਵਰਸਿਟੀ ਹੈ, ਮੂਲ ਰੂਪ ਦੇ ਵਿੱਚ ਅਗਰ ਇਹ ਪੰਜਾਬ ਯੂਨੀਵਰਸਿਟੀ, ਅਸੀਂ ਸਾਰੇ ਦਾਅਵਾ ਕਰਦੇ ਹਾਂ ਕਿ ਇਹ ਪੰਜਾਬ ਦੀ ਹੈ, ਤੇ ਪੰਜਾਬ ਸਰਕਾਰ ਨੇ ਕਦੇ ਵੀ ਇਸ ਯੂਨੀਵਰਸਿਟੀ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਔਰ ਜਿਹੜੇ ਯੂਨੀਵਰਸਿਟੀ ਦੇ ਵਿਦਿਆਰਥੀ ਨੇ, ਉਹ ਹਰ ਵਾਰ ਜਿਹੜੇ ਪੰਜਾਬ ਦੇ ਲੀਡਰ ਨੇ ਉਹਨਾਂ ਨੂੰ ਤਕੜਾ ਕਰਨ ਦਾ ਮੌਕਾ ਦਿੰਦੇ ਨੇ। ਔਰ ਇਹ ਜਿਹੜੀ ਲੜਾਈ ਬੜੀ ਖਤਰਨਾਕ ਮੋੜ ਤੇ ਆ ਗਈ। ਇਹ ਲੜਾਈ ਵਿਦਿਆਰਥੀ ਲੜਾਈ ਨਹੀਂ ਰਹਿ ਗਈ, ਵਿਦਿਆਰਥੀ ਮੰਗਾਂ ਦੀ ਲੜਾਈ ਨਹੀਂ ਰਹਿ ਗਈ ਮੇਰੀ ਨਜ਼ਰ 'ਚ। ਇਹ ਲੜਾਈ ਬਣ ਗਈ ਕੇਂਦਰ ਸਰਕਾਰ ਵਰਸਸ ਪੰਜਾਬ ਦੀਆਂ ਰਾਜਨੀਤਿਕ ਧਿਰਾਂ, ਔਰ ਇਹ ਕਿਸੇ ਵੀ ਯੂਨੀਵਰਸਿਟੀ ਦੇ ਲਈ ਇਹ ਲੜਾਈ ਚੰਗੀ ਨਹੀਂ ਹੈ। ਦੇਖੋ, ਦੋ ਹਜ਼ਾਰ ਚੌਦਾਂ ਤੋਂ ਬਾਅਦ ਹੁਣ ਤੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਾਂ ਕੇਂਦਰ ਸਰਕਾਰ ਨੇ ਤਿੰਨ ਹਜ਼ਾਰ ਦੋ ਸੌ ਉਨੱਤੀ ਕਰੋੜ ਰੁਪਏ ਇਸ ਯੂਨੀਵਰਸਿਟੀ ਨੂੰ ਦਿੱਤੇ ਨੇ ਤੇ ਪੰਜਾਬ ਸਰਕਾਰ ਵੱਲੋਂ ਸਾਢੇ ਪੰਜ ਸੌ ਕਰੋੜ ਤੋਂ ਜ਼ਿਆਦਾ ਪੈਸਾ ਨਹੀਂ ਦਿੱਤਾ ਗਿਆ। ਬਹੁਤ ਸਾਰੀ ਗ੍ਰਾਂਟ ਹੈ ਜਿਹੜੀ ਪੰਜਾਬ ਸਰਕਾਰ ਦੀ ਹਜੇ ਬਕਾਇਆ ਹੈ। ਅਗਰ ਕੇਂਦਰ ਸਰਕਾਰ ਪੈਸਾ ਨਾ ਦੇਵੇ ਤੇ ਬਹੁਤ ਸਾਰੀਆਂ ਖੋਜਾਂ, ਬਹੁਤ ਸਾਰੇ ਪ੍ਰੋਜੈਕਟ ਰੁਕ ਜਾਣ, ਬਹੁਤ ਸਾਰੇ ਜਿਹੜੇ ਯੂਨੀਵਰਸਿਟੀ ਦੇ ਮੁਲਾਜ਼ਮ ਉਹਨਾਂ ਨੂੰ ਤਨਖਾਹਾਂ ਸਮੇਂ ਸਿਰ ਨਾ ਮਿਲਣ। ਔਰ ਇਹ ਜਿਹੜੀ ਲੜਾਈ ਹੈ ਵਿਦਿਆਰਥੀਆਂ ਦੀ, ਇਹਦੇ ਵਿੱਚੋਂ ਵਿਦਿਆਰਥੀਆਂ ਨੂੰ ਰਾਜਨੀਤਿਕ ਐਂਗਲ ਬਾਹਰ ਕਰ ਦੇਣਾ ਚਾਹੀਦਾ ਹੈ। ਉਹਨਾਂ ਨੂੰ ਪੰਜਾਬ ਦੀ ਲੀਡਰਸ਼ਿਪ ਨੂੰ ਜਾਂ ਕਿਸੇ ਵੀ ਤਰ੍ਹਾਂ ਦੀ ਲੀਡਰਸ਼ਿਪ ਨੂੰ ਇਸ ਅੰਦੋਲਨ 'ਚ ਨਹੀਂ ਵੜਨ ਦੇਣਾ ਚਾਹੀਦਾ। ਪੰਜਾਬ ਦੇ ਵਿਦਿਆਰਥੀ ਨੇ, ਹਰਿਆਣੇ ਦੇ ਵੀ ਨੇ, ਦੂਜੇ ਵੀ ਨੇ, himachal ਦੇ ਵੀ ਨੇ, ਵਿਦਿਆਰਥੀ ਵਿਦਿਆਰਥੀਆਂ ਦੇ ਤੌਰ ਤੇ ਆਪਣਾ ਸੰਘਰਸ਼ ਯੂਨੀਵਰਸਿਟੀ 'ਚ ਚਲਾਉਣ, ਭਾਵੇਂ ਉਹ ਕੇਂਦਰ ਸਰਕਾਰ ਦੇ ਨਾਲ ਲੜਨ, ਭਾਵੇਂ ਉਹ ਪੰਜਾਬ ਸਰਕਾਰ ਦੇ ਨਾਲ ਲੜਨ। ਕਿਉਂਕਿ ਦੇਖਿਆ ਜਾਵੇ ਅਗਰ ਕੇਂਦਰ ਔਰ ਪੰਜਾਬ ਦੋਨਾਂ ਦੇ ਵਿੱਚੋਂ ਕੋਈ ਵੀ ਧਿਰ, ਅਗਰ ਕੇਂਦਰ ਨੇ ਪੈਸੇ ਦੇਣ 'ਚ ਢਿੱਲ-ਮੱਠ ਕੀਤੀ ਤਾਂ ਵੀ ਨੁਕਸਾਨ ਹੈ। ਪੰਜਾਬ ਤਾਂ ਪੈਸੇ ਦੇਣ 'ਚ ਢਿੱਲ-ਮੱਠ ਕਰ ਹੀ ਰਿਹਾ, ਭਾਵੇਂ ਕੈਪਟਨ ਅਮਰਿੰਦਰ ਦੀ ਸਰਕਾਰ ਸੀ, ਭਾਵੇਂ ਚਰਨਜੀਤ ਚੰਨੀ ਦੀ ਸਰਕਾਰ ਸੀ, ਭਾਵੇਂ sukhbir badal ਦੀ ਸਰਕਾਰ ਸੀ, ਭਾਵੇਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਕਿਸੇ ਵੀ ਸੂਬੇ ਦੀ ਸਰਕਾਰ ਨੇ ਇਸ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਆਪਣੇ ਪੈਰਾਂ ਤੇ ਖੜਾ ਨਹੀਂ ਕੀਤਾ। ਅੱਜ ਵੀ ਇਹ ਜਿਹੜੀ ਯੂਨੀਵਰਸਿਟੀ ਹੈ, ਇਹ ਕੇਂਦਰ ਦੇ ਫੰਡਾਂ ਦੇ ਉੱਤੇ ਟਿਕੀ ਹੋਈ ਹੈ। ਔਰ ਅਗਰ ਹਾਲਾਤ ਵਿਗੜੇ, ਅਗਰ ਇਹਦੇ ਵਿੱਚ ਰਾਜਨੀਤੀ ਭਾਰੂ ਪੈ ਗਈ, ਕਿਉਂਕਿ ਦਿੱਲੀ ਦੇ ਵਿੱਚ ਵੀ ਅਗਰ ਕਿਸਾਨਾਂ ਦੀ ਔਰ ਕੇਂਦਰ ਦੀ ਲੜਾਈ ਰਹਿੰਦੀ ਤੇ ਸ਼ਾਇਦ ਮਸਲੇ ਨਿਬੜ ਜਾਣੇ ਸੀ। ਉਹ ਲੜਾਈ ਕੇਂਦਰ ਵਰਸਸ ਸਾਰੀਆਂ ਪਾਰਟੀਆਂ ਦੀ ਬਣ ਗਈ, ਕਿਸਾਨਾਂ ਦੀ ਔਰ ਸਾਰੀਆਂ ਪਾਰਟੀਆਂ ਦੀ। ਇਹ ਸਥਿਤੀਆਂ ਕਈ ਵਾਰੀ ਕੰਮ ਨਹੀਂ ਕਰਦੀਆਂ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਲੜਾਈ ਵੀ ਉਸੇ ਤਰ੍ਹਾਂ ਬਣ ਗਈ। ਇਹ ਸਿਰਫ ਵਿਦਿਆਰਥੀਆਂ ਦੀ ਕੇਂਦਰ ਸਰਕਾਰ ਨਾਲ ਲੜਾਈ ਨਹੀਂ, ਲੜਾਈ ਦਾ ਮਤਲਬ ਨੀਤੀਗਤ ਲੜਾਈ, ਇਹ ਨਿੱਜੀ ਲੜਾਈ ਦੀ ਤਰ੍ਹਾਂ ਇਹਨੂੰ ਪੇਸ਼ ਕੀਤਾ ਜਾ ਰਿਹਾ ਹੈ। ਮੈਂ ਦੇਖਦਾ ਬਹੁਤ ਸਾਰੇ ਲੋਕ ਉੱਥੇ ਆਰ ਐਸ ਐਸ ਦੇ ਖਿਲਾਫ ਵੀ, ਆਰ ਐਸ ਐਸ ਨੂੰ ਕਬਜ਼ਾ ਨਹੀਂ ਕਰਨ ਦੇਣਾ, ਕੇਂਦਰ ਸਰਕਾਰ ਨੂੰ ਕਬਜ਼ਾ ਨਹੀਂ ਕਰਨ ਦੇਣਾ। ਯੂਨੀਵਰਸਿਟੀਆਂ ਦੇ ਉੱਤੇ ਨਾ ਆਰ ਐਸ ਐਸ ਦੇ ਕਬਜ਼ੇ ਹੋ ਸਕਦੇ, ਨਾ ਕੇਂਦਰ ਸਰਕਾਰਾਂ ਦੇ। ਯੂਨੀਵਰਸਿਟੀਆਂ ਦੇ ਉੱਤੇ ਸਿਰਫ ਨੀਤੀਆਂ ਦੀ ਜਿਹੜੀ ਹੈ ਉਹ ਵਰਤੋਂ ਹੁੰਦੀ ਹੈ। ਸੋ ਉਹਦੇ ਲਈ ਜ਼ਰੂਰੀ ਹੈ ਕਿ ਵਿਦਿਆਰਥੀ ਦੋਵਾਂ ਸਰਕਾਰਾਂ ਨੂੰ ਇੱਕ ਦੂਰੀ ਤੇ ਬਣਾ ਕੇ ਰੱਖਣ ਔਰ ਖੁਦ ਫੈਸਲਾ ਕਰਨ ਕਿ ਸਾਨੂੰ ਕਿਸ ਤਰ੍ਹਾਂ ਦੀਆਂ ਨੀਤੀਆਂ ਚਾਹੀਦੀਆਂ ਨੇ, ਔਰ ਹਰ ਨੀਤੀ ਸਿਸਟਮ ਤੋਂ ਬਾਹਰ ਹੋ ਕੇ ਨਹੀਂ ਬਣ ਸਕਦੀ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਜਿਹੜੀ ਡਿਗਰੀ ਹੈ ਉਹਦੀ ਮਾਨਤਾ ਜਾਂ ਦੇਸ਼ ਦੀ ਕਿਸੇ ਵੀ ਯੂਨੀਵਰਸਿਟੀ ਦੀ ਜਿਹੜੀ ਡਿਗਰੀ ਹੈ ਉਹਦੀ ਮਾਨਤਾ, ਉਹਦੇ ਲਈ ਇੱਕ ਕੇਂਦਰੀਕਰਨ ਪ੍ਰੋਸੈਸ ਹੈ, ਉਸ ਤੋਂ ਬਾਹਰ ਨਹੀਂ ਜਾਇਆ ਜਾ ਸਕਦਾ। ਸੋ ਅਗਰ ਸੱਠ ਹਿੱਸਾ ਸੱਠ ਪਰਸੈਂਟ ਹਿੱਸਾ ਪੰਜਾਬ ਦਾ ਹੈ ਤੇ ਚਾਲੀ ਪਰਸੈਂਟ ਕੇਂਦਰ ਦਾ ਹੈ, ਤੇ ਪੰਜਾਬ ਨੂੰ ਵੀ ਉਸ ਸੱਠ ਪਰਸੈਂਟ ਹਿੱਸੇ ਦੇ ਤੌਰ ਤੇ ਆਪਣੀ ਭੂਮਿਕਾ ਅਦਾ ਕਰਨੀ ਪਏਗੀ ਜਿਹੜੀ ਨਹੀਂ ਕੀਤੀ ਜਾਂਦੀ। ਇਹ ਵਿਦਿਆਰਥੀ ਕਹਿ ਰਹੇ ਨੇ ਕਿ ਪੰਜਾਬ ਦੇ ਮੰਤਰੀ, ਪੰਜਾਬ ਦੇ ਸੈਨੇਟ ਮੈਂਬਰ ਸੈਨੇਟ ਦੀਆਂ ਮੀਟਿੰਗਾਂ 'ਚ ਨਹੀਂ ਆਉਂਦੇ। ਹੁਣ ਜਿਹੜੀਆਂ ਕੇਂਦਰੀ ਮਿਨਿਸਟਰੀਆਂ ਨੇ ਉਹ ਕਹਿੰਦੇ ਬਹੁਤ ਸਾਰੇ ਪ੍ਰੋਸੈਸ ਨੇ ਜਿਹੜੀਆਂ ਸੈਨੇਟ ਦੀਆਂ ਮੀਟਿੰਗਾਂ ਦੇ ਜ਼ਰੀਏ ਅੱਗੇ ਵਧਣਗੇ, ਤੇ ਜਦੋਂ ਪੰਜਾਬ ਦੇ ਮੰਤਰੀ, ਪੰਜਾਬ ਦੀ ਸਰਕਾਰ, ਪੰਜਾਬ ਦੇ ਸੈਨੇਟ ਮੈਂਬਰ ਕੇਂਦਰ ਨਾਲ ਹੋਣ ਵਾਲੀਆਂ ਮੀਟਿੰਗਾਂ ਦੇ ਏਜੰਡੇ ਨੂੰ ਅੱਗੇ ਨਹੀਂ ਵਧਾਉਣਗੇ, ਮਤਲਬ ਅਗਰ ਕੇਂਦਰ ਔਰ ਸੂਬੇ ਦੇ ਤਾਲਮੇਲ ਦੇ ਨਾਲ ਕੰਮ ਨਹੀਂ ਹੋਊਗਾ ਤੇ ਫਿਰ ਇਹ ਮਾਮਲੇ ਵਿਗੜਨਗੇ। ਸੋ ਮੈਨੂੰ ਇਸ ਗੱਲ ਦੀ ਚਿੰਤਾ ਹੈ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ ਇਹ ਪੰਜਾਬ ਦੀ ਤਾਂ ਰਹੇਗੀ, ਰਹਿਣੀ ਵੀ ਚਾਹੀਦੀ ਹੈ, ਹੈਗੀ ਵੀ ਹੈ, ਪਰ ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਯੂਨੀਵਰਸਿਟੀ ਦੀ ਤਰ੍ਹਾਂ ਕੰਮ ਕਰਨੀ ਚਾਹੀਦੀ ਹੈ। ਅਗਰ ਇਹ ਯੂਨੀਵਰਸਿਟੀ ਲੀਡਰਾਂ ਦੇ ਕਬਜ਼ੇ 'ਚ ਆ ਗਈ, ਜਿਹੜੀ ਕਿ ਆ ਚੁੱਕੀ ਹੈ, ਅਗਰ ਇਹ ਯੂਨੀਵਰਸਿਟੀ ਲੀਡਰਾਂ ਦੇ ਕਬਜ਼ੇ 'ਚ ਆ ਗਈ ਤੇ ਫਿਰ ਭਵਿੱਖ 'ਚ ਇਸ ਯੂਨੀਵਰਸਿਟੀ ਦਾ ਭਵਿੱਖ ਹੈ ਜਿਹੜਾ ਉਹ ਮੈਨੂੰ ਧੁੰਦਲਾ ਲੱਗਦਾ ਹੈ। ਇਹ ਯੂਨੀਵਰਸਿਟੀ ਕਿਤੇ ਪੋਲੀਟੀਕਲ ਪਾਰਟੀਆਂ ਦੀ ਜਿਹੜੇ ਲੀਡਰ ਨੇ ਉਹਨਾਂ ਦੀ ਆਪਸੀ ਲੜਾਈ ਦਾ ਸ਼ਿਕਾਰ ਨਾ ਹੋ ਜਾਏ, ਇਸ ਗੱਲ ਦੀ ਮੈਨੂੰ ਚਿੰਤਾ ਹੈ, ਕਿਉਂਕਿ ਬਹੁਤ ਸਾਰੇ ਅਦਾਰੇ ਸਾਡੀਆਂ ਸੂਬੇ ਦੀਆਂ ਸਰਕਾਰਾਂ ਨੇ ਸਮੇਂ-ਸਮੇਂ ਤੇ ਪ੍ਰਾਈਵੇਟ ਹੱਥਾਂ 'ਚ ਦੇਤੇ। ਹੁਣ ਮੈਂ ਖਬਰ ਪੜ੍ਹ ਰਿਹਾ ਸੀ ਕੱਲ੍ਹ ਪਰਸੋਂ, ਬਠਿੰਡਾ 'ਚ ਕੁਝ ਜਿਹੜੇ ਹਸਪਤਾਲ ਜਾਂ ਡਿਸਪੈਂਸਰੀਆਂ ਵਗੈਰਾ ਉਹਨਾਂ ਨੂੰ ਹੁਣ ਪ੍ਰਾਈਵੇਟ ਹੱਥਾਂ 'ਚ ਦੇਣ ਦੀ ਤਿਆਰੀ ਹੋ ਰਹੀ ਹੈ। ਪੰਜਾਬ ਸਰਕਾਰ, ਪੰਜਾਬ 'ਚ ਕਈ ਸਾਡੀਆਂ ਸਰਕਾਰੀ ਜ਼ਮੀਨਾਂ ਨੇ, ਕੋਈ ਬਿਜਲੀ ਬੋਰਡ ਦੀ ਹੈ, ਕੋਈ ਪੀ ਡਬਲਿਊ ਡਬਲਿਊ ਡੀ ਮਹਿਕਮੇ ਦੀ ਹੈ, ਉਹ ਵੇਚਣ ਦੀ ਤਿਆਰੀ 'ਚ ਹੈ। ਕਿਉਂ? ਕਿਉਂਕਿ ਪੈਸਾ ਹੈ ਨਹੀਂ ਪੰਜਾਬ ਸਰਕਾਰ ਕੋਲੇ। ਤੇ ਅਗਰ ਪੰਜਾਬ ਦੀ ਸਰਕਾਰ ਆਪਣੀਆਂ ਜ਼ਮੀਨਾਂ ਵੇਚ ਕੇ ਸਰਕਾਰ ਚਲਾਊਗੀ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਅਗਰ ਫੰਡਾਂ ਦੀ ਕਮੀ ਦਾ ਸ਼ਿਕਾਰ ਹੋ ਗਈ ਤੇ ਕੇਂਦਰ ਨੇ ਇਸ ਸਿਆਸੀ ਲੜਾਈ 'ਚ ਫੰਡ ਰੋਕ ਲਏ, ਤੇ ਫਿਰ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੀ ਇਹ ਤਲਾਸ਼ ਕੀਤੀ ਜਾਊਗੀ punjab ਦੀ ਸਰਕਾਰ ਵੱਲੋਂ ਵੀ ਸਾਨੂੰ ਕੋਈ ਇਹੋ ਜਿਹੇ ਬੰਦੇ ਲੱਭ ਜਾਣ ਭਾਈ, ਇਹਨੂੰ ਵੀ ਪ੍ਰਾਈਵੇਟ ਹੱਥਾਂ 'ਚ ਦੇ ਦਈਏ। ਸੋ ਯੂਨੀਵਰਸਿਟੀ ਹੈ ਜਿਹੜੀ, ਇਹ ਵਿਦਿਆਰਥੀਆਂ ਦੀ ਜ਼ਿੰਮੇਵਾਰੀ ਹੈ ਜਿਹੜੇ ਅੰਦੋਲਨ ਕਰ ਰਹੇ ਨੇ ਕਿ ਉਹ ਆਪਣਾ ਨੀਤੀਗਤ ਅੰਦੋਲਨ ਕਰਨ, ਉਹਨਾਂ ਦਾ ਅੰਦੋਲਨ ਨੀਤੀਆਂ ਦੇ ਨਾਲ ਹੋਵੇ ਔਰ ਉਹ ਬਿਲਕੁਲ ਮੌਕਾ ਨਾ ਦੇਣ ਪੋਲੀਟੀਕਲ ਲੀਡਰਾਂ ਨੂੰ। ਜਿਹੜੇ ਪੋਲੀਟੀਕਲ ਲੀਡਰ ਸੈਨੇਟ ਦੀਆਂ ਮੀਟਿੰਗਾਂ 'ਚ ਨਹੀਂ ਜਾਂਦੇ, ਯੂਨੀਵਰਸਿਟੀ ਦੀਆਂ ਮੀਟਿੰਗਾਂ 'ਚ ਨਹੀਂ ਜਾਂਦੇ, ਉਹ ਲੀਡਰ ਉਦੋਂ ਉੱਥੇ ਪਹੁੰਚ ਜਾਂਦੇ ਨੇ ਜਦੋਂ ਸਟੂਡੈਂਟ ਧਰਨਾ ਮਾਰਦੇ ਨੇ, ਕਿਉਂਕਿ ਲੀਡਰਾਂ ਨੇ ਉਸ ਧਰਨੇ 'ਚ ਜਾ ਕੇ ਭਾਸ਼ਣ ਦੇਣੇ ਹੁੰਦੇ ਨੇ ਤੇ ਟੈਲੀਵਿਜ਼ਨ ਉਹਨਾਂ ਭਾਸ਼ਣਾਂ ਨੂੰ ਕਵਰ ਕਰਦਾ ਹੈ। ਸੁਨੇਹਾ ਇਹ ਜਾਂਦਾ ਹੈ ਕਿ ਜਿਹੜੇ ਲੀਡਰ ਨੇ punjab ਦੇ, ਉਹ ਯੂਨੀਵਰਸਿਟੀ ਬਚਾ ਰਹੇ ਨੇ। ਅਸਲ 'ਚ ਉਹ ਯੂਨੀਵਰਸਿਟੀ ਬਚਾ ਨਹੀਂ ਰਹੇ ਹੁੰਦੇ, ਉਹ ਆਪਣੀ ਸਿਆਸਤ ਚਮਕਾ ਰਹੇ ਹੁੰਦੇ ਨੇ। ਸੋ ਜਿਹੜੇ ਵਿਦਿਆਰਥੀ ਨੇ ਉਹ ਜਿੰਨਾ ਮਰਜ਼ੀ ਅੰਦੋਲਨ ਕਰਨ, ਉਹਨਾਂ ਦਾ ਹੱਕ ਹੈ। ਉਹ ਨਿਯਮਾਂ ਤੈਅ ਨਿਯਮਾਂ ਔਰ ਜਿਹੜੇ ਪ੍ਰੋਟੋਕਾਲ ਨੇ ਉਹਨਾਂ ਦੇ ਮੱਦੇਨਜ਼ਰ ਆਪਣੇ ਅੰਦੋਲਨ ਨੂੰ ਅੱਗੇ ਵਧਾਉਣ, ਆਪਣੇ ਪੱਧਰ ਤੇ ਅੰਦੋਲਨ ਨੂੰ ਅੱਗੇ ਵਧਾਉਣ। ਔਰ ਅਗਰ ਉਹਨਾਂ ਨੂੰ ਲੱਗਦਾ ਹੈ ਕਿ ਜਿਹੜੇ punjab ਦੇ ਲੀਡਰ ਨੇ ਸਾਰੇ, ਇਹਨਾਂ ਨੇ ਯੂਨੀਵਰਸਿਟੀ ਨੂੰ ਵਿੱਤੀ ਤੌਰ ਤੇ ਮਜ਼ਬੂਤ ਕੀਤਾ, punjab ਸਰਕਾਰ ਵੱਲ ਕੋਈ ਬਕਾਇਆ ਨਹੀਂ, ਕੋਈ ਫੰਡ punjab ਸਰਕਾਰ ਵੱਲ ਖੜੇ ਨਹੀਂ, punjab ਨਾਲ ਵਿਦਿਆਰਥੀਆਂ ਨੂੰ ਕੋਈ ਸ਼ਿਕਾਇਤ ਨਹੀਂ ਸਰਕਾਰਾਂ ਨਾਲ, ਫਿਰ ਉਹ ਜੀ ਸਦਕੇ ਇਹਨਾਂ ਲੀਡਰਾਂ ਨੂੰ ਬੁਲਾਉਣ ਤੇ ਉੱਥੇ ਧਰਨਿਆਂ ਦੇ ਵਿੱਚ ਇਹਨਾਂ ਨੂੰ ਮਾਈਕ ਦੇਣ, ਫਿਰ ਆਪਾਂ ਨੂੰ ਵੀ ਕੀ ਇਤਰਾਜ਼ ਹੈ। ਪਰ ਜਿੰਨਾ ਕੁ ਮੈਂ ਸਮਝ ਰਿਹਾ, ਇਹ ਯੂਨੀਵਰਸਿਟੀ ਹੁਣ ਸਿਆਸਤ ਦਾ ਅਖਾੜਾ ਬਣ ਗਈ ਔਰ ਆਉਣ ਵਾਲੇ ਦਿਨ ਜਿਹੜੇ ਯੂਨੀਵਰਸਿਟੀ ਦੇ ਲਈ ਉਹ ਮੈਨੂੰ ਚੰਗੇ ਨਹੀਂ ਲੱਗਦੇ।
ਜੀ। ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਬਹੁਤ ਹੀ ਅਹਿਮ ਸਵਾਲਾਂ ਦੇ ਜਵਾਬ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ ਆ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਆ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣੇ ਪੱਖ ਦਾ ਸਾਡੇ ਨਾਲ ਆਪਣਾ ਪੱਖ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।